ਅਰਬ ਦੇ ਇਰਾਨ ਵਿੱਚ ਵਸਦਾ ਹੈ ਸਿੱਖਾਂ ਦਾ ਇੱਕ ਪੂਰੇ ਦਾ ਪੂਰਾ ਸ਼ਹਿਰ, ਜਿਸ ਦਾ ਨਾਮ ਵੀ ਇਰਾਨ ਦੇ ਬਾਦਸ਼ਾਹ ਨੇ ਸਿੱਖਾਂ ਉੱਤੇ ਹੀ ਰੱਖਿਆ ਸੀ। ਇਰਾਨ ਵਿੱਚ ਵਸਦੇ ਸਿੱਖਾਂ ਦੇ ਇਸ ਸ਼ਹਿਰ ਦਾ ਨਾਮ ਹੈ ਜ਼ਾਹਿਦਾਨ। ਕੀ ਹੈ ਜ਼ਾਹਿਦਾਨ ਸ਼ਬਦ ਦਾ ਅਰਥ? ਹੁਣ ਅੱਜ ਦੇ ਮੌਜੂਦਾ ਸਮੇਂ ਵਿੱਚ ਕਿੰਨੇ ਸਿੱਖ ਇਰਾਨ ਵਿੱਚ ਵਸਦੇ ਹਨ? ਪਹਿਲੀ ਵਾਰ ਸਿੱਖ ਕਦੋਂ ਇਰਾਨ ਵਿੱਚ ਗਏ ਸਨ? ਇਸ ਸ਼ਹਿਰ ਵਿੱਚ ਅਜਿਹਾ ਕੀ ਸੀ ਕਿ ਸਿੱਖਾਂ ਨੇ ਇਸ ਨੂੰ ਆਪਣਾ ਪੱਕਾ ਰੈਣ ਬਸੇਰਾ ਹੀ ਬਣਾ ਲਿਆ? ਸਿੱਖਾਂ ਦੇ ਇਰਾਨ ਜਾਣ ਤੋਂ ਪਹਿਲਾਂ ਇਸ ਸ਼ਹਿਰ ਦਾ ਨਾਮ ਸੀ ਦੁਸਤੇ ਆਬ, ਜਿਸ ਦਾ ਅਰਥ ਹੁੰਦਾ ਹੈ ਪਾਣੀ ਦੇ ਚੋਰ। ਇਰਾਨ ਵਿੱਚ ਸਿੱਖਾਂ ਦੀ ਜ਼ਿੰਦਗੀ ਕਿਹੋ ਜਿਹੀ ਹੈ? ਕੀ ਸੱਚਮੁੱਚ ਇਰਾਨ ਦੇ ਝੰਡੇ ਵਿੱਚ ਖੱਡੇ ਦਾ ਨਿਸ਼ਾਨ ਹੈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ ਕਿ ਸਿੱਖ ਇਰਾਨ ਦੇ ਵਿੱਚ ਕਿਵੇਂ ਵਸੇ, ਜਿਸ ਸ਼ਹਿਰ ਵਿੱਚ ਸਿੱਖ ਅੱਜ ਇਰਾਨ ਵਿੱਚ ਰਹਿ ਰਹੇ ਹਨ ਉਹ ਸਿਸਤਾਨ ਅਤੇ ਬਲੋਚਿਸਤਾਨ ਦੀ ਰਾਜਧਾਨੀ ਹੈ। ਪੁਰਾਣੇ ਸਮਿਆਂ ਵਿੱਚ ਇੱਥੇ ਇੱਕ ਪਿੰਡ ਵਸਿਆ ਹੋਇਆ ਸੀ ਜੋ ਵਪਾਰ ਦਾ ਇੱਕ ਵੱਡਾ ਕੇਂਦਰ ਹੁੰਦਾ ਸੀ, ਜਿੱਥੇ ਸਿੰਧੀ, ਬਲੋਚੀ, ਗੁਜਰਾਤੀ ਅਤੇ ਅਫਗਾਨੀ ਵਪਾਰੀ ਇਸ ਜਗ੍ਹਾ ਤੇ ਆ ਕੇ ਰੁਕਦੇ ਹੁੰਦੇ ਸਨ ਅਤੇ ਫਿਰ ਅੱਗੇ ਅਗਾਂਹ ਅਰਬ ਅਤੇ ਯੂਰਪ ਵਿੱਚ ਵਪਾਰ ਕਰਨ ਜਾਂਦੇ ਸਨ। ਇਹ ਪਿੰਡ ਦੁਨੀਆ ਦੇ ਵਪਾਰ ਦੀ ਮੁੱਖ ਸੜਕ, ਮੁੱਖ ਰਾਹ ਤੇ ਹੋਣ ਕਰਕੇ ਇਸ ਦਾ ਕਾਫੀ ਵਿਕਾਸ ਉਸੇ ਉਸ ਵਕਤ ਵੀ ਹੋਇਆ ਹੋਇਆ ਸੀ। ਉਹਨਾਂ ਸਮਿਆਂ ਵਿੱਚ ਇਸ ਪਿੰਡ ਦਾ ਪੁਰਾਣਾ ਨਾਮ ਸੀ ਦੁਸਤੇ ਆਬ, ਜਿਸ ਦਾ ਇਰਾਨੀ ਭਾਸ਼ਾ ਵਿੱਚ ਮਤਲਬ ਹੁੰਦਾ ਹੈ ਕਿ ਚੋਰਾਂ ਦਾ ਪਾਣੀ, ਇੱਕ ਤਰ੍ਹਾਂ ਨਾਲ ਚੋਰਾਂ ਦਾ ਸ਼ਹਿਰ। ਚੋਰਾਂ ਦਾ ਪਾਣੀ ਇਸ ਜਗ੍ਹਾ ਦਾ ਨਾਮ ਇਸ ਕਰਕੇ ਪਿਆ ਕਿਉਂਕਿ ਇਸ ਪਿੰਡ ਵਿੱਚ ਪਾਣੀ ਦਾ ਇੱਕ ਝਰਨਾ ਵਗਦਾ ਸੀ, ਜਿਸ ਦਾ ਪਾਣੀ ਬਹੁਤ ਮਿੱਠਾ ਹੁੰਦਾ ਸੀ। ਜਦੋਂ ਵਪਾਰੀ ਰਸਤੇ ਵਿੱਚ ਪਾਣੀ ਪੀਣ ਵਾਸਤੇ ਇੱਥੇ ਰੁਕਦੇ ਸਨ ਤਾਂ ਇਸ ਪਿੰਡ ਦੇ ਚੋਰ ਉਹਨਾਂ ਵਪਾਰੀਆਂ ਨੂੰ ਲੁੱਟ ਲੈਂਦੇ ਸਨ। ਇਸੇ ਕਾਰਨ ਹੀ ਇਸ ਜਗ੍ਹਾ ਦਾ ਨਾਮ ਚੋਰਾਂ ਦਾ ਪਾਣੀ ਪੈ ਗਿਆ। ਉਸ ਵਕਤ ਇਹ ਪਿੰਡ ਪੂਰੀ ਦੁਨੀਆ ਵਿੱਚ ਹੀ ਚੋਰੀ ਕਰਕੇ ਬਦਨਾਮ ਹੋ ਗਿਆ ਸੀ, ਪਰ ਬਾਅਦ ਵਿੱਚ ਇਸ ਜਗ੍ਹਾ ਦਾ ਨਾਮ ਸਿੱਖਾਂ ਕਰਕੇ ਹੀ ਬਦਲਿਆ ਗਿਆ। ਇਰਾਨ ਦੇ ਬਾਦਸ਼ਾਹ ਨੇ ਇਸ ਸ਼ਹਿਰ ਦਾ ਨਾਮ ਚੋਰਾਂ ਦੇ ਸ਼ਹਿਰ ਤੋਂ ਬਦਲ ਕੇ ਜ਼ਾਹਿਦਾਨ ਰੱਖ ਦਿੱਤਾ, ਜਿਸ ਦਾ ਅਰਥ ਹੁੰਦਾ ਹੈ ਕਿ ਸੱਚੇ ਲੋਕਾਂ ਦਾ ਸ਼ਹਿਰ। ਵਪਾਰਕ ਸ਼ਹਿਰ ਹੋਣ ਕਰਕੇ ਕੁਝ ਸਿੱਖਾਂ ਨੇ ਇਸ ਸ਼ਹਿਰ ਵਿੱਚ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ ਸਨ। ਉਹਨਾਂ ਦਾ ਵਪਾਰ ਚੰਗਾ ਚੱਲਣ ਲੱਗ ਪਿਆ, ਜਿਸ ਕਾਰਨ ਉਹ ਸਿੱਖ ਇੱਥੇ ਹੀ ਵਸ ਗਏ। ਵਪਾਰ ਦੇ ਨਾਲ ਨਾਲ ਸਿੱਖ ਇਸ ਸ਼ਹਿਰ ਵਿੱਚ ਖੇਤੀਬਾੜੀ ਵੀ ਕਰਦੇ ਸਨ। ਖੇਤੀਬਾੜੀ ਤਾਂ ਤੁਸੀਂ ਜਾਣਦੇ ਹੀ ਹੋ ਕਿ ਇਹ ਪੰਜਾਬੀਆਂ ਦਾ ਮੁੱਖ ਕਿੱਤਾ ਹੈ। ਪੰਜਾਬੀ ਜਿੱਥੇ ਵੀ ਜਾਂਦੇ ਹਨ ਉੱਥੇ ਹੀ ਕੁਝ ਨਾ ਕੁਝ ਜ਼ਰੂਰ ਉਗਾ ਹੀ ਲੈਂਦੇ ਹਨ। ਇਸ ਤੋਂ ਇਲਾਵਾ ਸਿੱਖ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਦੋਂ ਵੀ ਜਾ ਕੇ ਵਸੇ, ਉੱਥੇ ਉਹਨਾਂ ਨੇ ਆਪਣੇ ਘਰ ਨਾਲੋਂ ਪਹਿਲਾਂ ਗੁਰੂ ਘਰ, ਗੁਰਦੁਆਰੇ ਜ਼ਰੂਰ ਪਹਿਲਾਂ ਬਣਾਏ। ਇਰਾਨ ਦੇ ਸ਼ਹਿਰ ਵਿੱਚ ਵਸਣ ਤੋਂ ਬਾਅਦ ਸਿੱਖਾਂ ਨੇ ਉੱਥੇ ਇੱਕ ਗੁਰਦੁਆਰਾ ਸਾਹਿਬ ਸੁਭਾਏਮਾਨ ਕਰਵਾਇਆ, ਜਿਸ ਦਾ ਨਾਮ ਹੈ ਸਿੰਘ ਸਭਾ ਗੁਰਦੁਆਰਾ ਜ਼ਾਹਿਦਾਨ। ਜਦੋਂ ਵੀ ਕੋਈ ਵਪਾਰੀ ਉਹਨਾਂ ਸਮਿਆਂ ਵਿੱਚ ਕਿਸੇ ਵੀ ਦੇਸ਼ ਦਾ ਕਿਸੇ ਵੀ ਧਰਮ ਦਾ ਇਸ ਸ਼ਹਿਰ ਵਿੱਚ ਰਹਿਣ ਆਉਂਦਾ ਸੀ, ਇੱਥੇ ਰੁਕਦਾ ਸੀ, ਤਾਂ ਸਿੱਖ ਉਸ ਨੂੰ ਗੁਰਦੁਆਰੇ ਵਿੱਚ ਰਹਿਣ ਲਈ ਜਗ੍ਹਾ ਦਿੰਦੇ ਸਨ ਅਤੇ ਉਹਨਾਂ ਨੂੰ ਫ੍ਰੀ ਦੇ ਵਿੱਚ ਜਲ ਪਾਣੀ ਛਕਾਉਂਦੇ ਸਨ, ਫਿਰ ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ ਜਾਂ ਕਿਸੇ ਵੀ ਦੇਸ਼ ਦਾ ਹੋਵੇ। ਇਸੇ ਕਰਕੇ ਸਿੱਖ ਇਸ ਸ਼ਹਿਰ ਦੇ ਵਿੱਚ ਕਾਫੀ ਮਸ਼ਹੂਰ ਹੋ ਜਾਂਦੇ ਹਨ। ਇਸੇ ਕਾਰਨ ਇੱਕ ਦਿਨ ਇਰਾਨ ਦਾ ਬਾਦਸ਼ਾਹ ਸ਼ਾਹ ਰਜਾ ਪਹਿਲਾ ਪਹਿਲਵੀ ਇਸ ਸ਼ਹਿਰ ਦੇ ਵਿੱਚੋਂ ਲੰਘ ਰਿਹਾ ਸੀ। ਜਦੋਂ ਉਸਨੇ ਲੰਮੇ ਲੰਮੇ ਪ੍ਰਕਾਸ਼ ਦਾੜ੍ਹੀ ਅਤੇ ਸਿਰ ਤੇ ਦਸਤਾਰਧਾਰੀ ਸਿੱਖਾਂ ਨੂੰ ਖੇਤਾਂ ਵਿੱਚ ਕੰਮ ਕਰਦੇ ਦੇਖਿਆ ਅਤੇ ਗੁਰੂ ਘਰਾਂ ਵਿੱਚ ਸੇਵਾ ਕਰਦੇ ਤੱਕਿਆ, ਤਾਂ ਉੱਥੋਂ ਦੇ ਲੋਕਾਂ ਨੂੰ ਪੁੱਛਣ ਲੱਗਾ ਕਿ ਇਹ ਫਕੀਰ ਲੋਕ ਕੌਣ ਹਨ? ਤਾਂ ਇਰਾਨ ਦੇ ਲੋਕ ਬਾਦਸ਼ਾਹ ਨੂੰ ਕਹਿਣ ਲੱਗੇ ਕਿ ਮਹਾਰਾਜਾ, ਇਹ ਫਕੀਰ ਨਹੀਂ, ਇਹ ਸਿੱਖ ਹਨ ਜੋ ਭਾਰਤ ਦੇ punjab ਸੂਬੇ ਤੋਂ ਇੱਥੇ ਆਏ ਹਨ ਅਤੇ ਉਹ ਗੁਰੂ ਨਾਨਕ ਨੂੰ ਆਪਣਾ ਪੈਗੰਬਰ ਮੰਨਦੇ ਹਨ। ਇਹ ਸੁਣ ਕੇ ਬਾਦਸ਼ਾਹ ਬੋਲਿਆ ਕਿ ਇਹਨਾਂ ਸਿੱਖਾਂ ਨੂੰ ਮੇਰੇ ਕੋਲ ਬੁਲਾ ਕੇ ਲਿਆਓ। ਜਦੋਂ ਸਿੱਖ ਬਾਦਸ਼ਾਹ ਕੋਲ ਪਹੁੰਚੇ ਤਾਂ ਬਾਦਸ਼ਾਹ ਨੇ ਕਿਹਾ ਕਿ ਤੁਸੀਂ ਇਹਨਾਂ ਵਪਾਰੀਆਂ ਤੋਂ ਸਰਾਂ ਵਿੱਚ ਰੁਕਣ ਦਾ ਕਿੰਨਾ ਕਿਰਾਇਆ ਲੈਂਦੇ ਹੋ? ਤਾਂ ਸਿੱਖ ਕਹਿਣ ਲੱਗੇ ਕਿ ਬਾਦਸ਼ਾਹ, ਇਹ ਸ੍ਰੀ ਗੁਰੂ ਨਾਨਕ ਦੇ ਘਰ ਹੈ, ਜਿੱਥੇ ਕਿਸੇ ਕੋਲੋਂ ਵੀ ਕਿਰਾਇਆ ਨਹੀਂ ਲਿਆ ਜਾਂਦਾ। ਜੋ ਵੀ ਗੁਰੂ ਨਾਨਕ ਦੇ ਘਰ ਵਿੱਚ ਆਉਂਦਾ ਹੈ, ਉਸ ਨੂੰ ਰਹਿਣ ਲਈ ਜਗ੍ਹਾ ਦੇ ਨਾਲ ਨਾਲ ਪ੍ਰਸ਼ਾਦਾ ਵੀ ਮੁਫਤ ਛਕਾਇਆ ਜਾਂਦਾ ਹੈ। ਇਹ ਗੱਲ ਸੁਣ ਕੇ ਬਾਦਸ਼ਾਹ ਖੁਸ਼ ਹੋ ਗਿਆ ਤੇ ਕਹਿਣ ਲੱਗਾ ਕਿ ਐਸੀ ਬੰਦਗੀ ਵਾਲੇ ਫਕੀਰ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਦੇਖੇ ਨੇ, ਜੋ ਬਿਨਾਂ ਕਿਸੇ ਭੇਦਭਾਵ ਤੋਂ ਹਰੇਕ ਦੀ ਸੇਵਾ ਭਾਵ ਵੀ ਕਰਦੇ ਹਨ। ਸਿੱਖ ਕਹਿਣ ਲੱਗੇ ਕਿ ਬਾਦਸ਼ਾਹ, ਠੀਕ ਹੈ, ਤੁਹਾਨੂੰ ਸਾਡੀ ਸੇਵਾ ਪਸੰਦ ਆਈ, ਪਰ ਸਾਡੇ ਗੁਰੂ ਘਰ ਨੂੰ ਮੁਕੰਮਲ ਅਤੇ ਥੋੜ੍ਹਾ ਵੱਡਾ ਕਰਨ ਵਾਸਤੇ ਅਜੇ ਸਾਨੂੰ ਇਜਾਜ਼ਤ ਨਹੀਂ ਹੈ, ਨਾ ਹੀ ਸਾਨੂੰ ਕੋਈ ਹੋਰ ਜ਼ਮੀਨ ਦਿੱਤੀ ਜਾ ਰਹੀ ਹੈ। ਤਾਂ ਉਸ ਵਕਤ ਬਾਦਸ਼ਾਹ ਨੇ ਇੱਕ ਏਕੜ ਜ਼ਮੀਨ ਸਿੱਖਾਂ ਨੂੰ ਗੁਰਦੁਆਰੇ ਵਾਸਤੇ ਦਾਨ ਕਰਨ ਦਾ ਐਲਾਨ ਕੀਤਾ। ਪਰ ਸਿੱਖ ਉਸ ਦੇ ਵਿਚਾਲੇ ਹੀ ਬੋਲ ਪਏ ਕਿ ਬਾਦਸ਼ਾਹ, ਨਾ ਤਾਂ ਸਾਨੂੰ ਦਾਨ ਦੀ ਲੋੜ ਹੈ ਤੇ ਨਾ ਹੀ ਸਾਡੇ ਗੁਰੂ ਨਾਨਕ ਨੂੰ ਦਾਨ ਚਾਹੀਦਾ। ਸਾਡੇ ਗੁਰੂ ਦਾ ਉਪਦੇਸ਼ ਹੈ ਕਿ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ। ਤੁਸੀਂ ਸਿਰਫ ਸਾਨੂੰ ਇਕੱਲੀ ਇਜਾਜ਼ਤ ਹੀ ਦੇ ਦਿਓ, ਜ਼ਮੀਨ ਅਸੀਂ ਖੁਦ ਕਿਰਤ ਕਰਕੇ ਮੁੱਲ ਖਰੀਦ ਲਵਾਂਗੇ। ਅੱਗੋਂ ਬਾਦਸ਼ਾਹ ਬੋਲਿਆ ਕਿ ਇਹ ਦਾਨ ਨਹੀਂ, ਮੈਂ ਵੀ ਇੱਕ ਸੇਵਕ ਵਜੋਂ ਗੁਰੂ ਨਾਨਕ ਨੂੰ ਇੱਕ ਨਜ਼ਰਾਨਾ ਭੇਟ ਕਰਨਾ ਚਾਹੁੰਦਾ ਹਾਂ। ਅਖੀਰ ਫਿਰ ਬਾਦਸ਼ਾਹ ਨੇ ਗੁਰਦੁਆਰਾ ਮੁਕੰਮਲ ਕਰਨ ਦੀ ਇਜਾਜ਼ਤ ਦੇ ਦਿੱਤੀ ਅਤੇ ਇੱਕ ਏਕੜ ਜਗ੍ਹਾ ਵੀ ਸਿੱਖ ਲੈਣ ਵਾਸਤੇ ਮੰਨ ਗਏ। ਇਸ ਤੋਂ ਇਲਾਵਾ ਬਾਦਸ਼ਾਹ ਨੇ ਕਿਹਾ ਕਿ ਇਸ ਸ਼ਹਿਰ ਵਿੱਚ ਰੱਬ ਦੇ ਬੰਦੇ ਰਹਿੰਦੇ ਹਨ, ਜਿਸ ਕਰਕੇ ਇਸ ਸ਼ਹਿਰ ਦਾ ਨਾਮ ਦੁਸ਼ਤੇ ਆਬ ਨਹੀਂ ਹੋਣਾ ਚਾਹੀਦਾ। ਅੱਜ ਤੋਂ ਬਾਅਦ ਇਸ ਸ਼ਹਿਰ ਦਾ ਨਾਮ ਜਾਹੇਦਾਨ ਰੱਖਿਆ ਜਾਵੇਗਾ। ਜਾਹੇਦਾਨ ਦਾ ਮਤਲਬ ਹੁੰਦਾ ਹੈ ਰੱਬ ਦੀ ਬੰਦਗੀ ਕਰਨ ਵਾਲੇ ਖੁਦਾ ਦੇ ਬੰਦਿਆਂ ਦਾ ਸ਼ਹਿਰ। ਇਸ ਤਰ੍ਹਾਂ ਇਸ ਸ਼ਹਿਰ ਦਾ ਨਾਮ ਸਿੱਖਾਂ ਕਰਕੇ ਬਦਲਿਆ ਗਿਆ ਸੀ।
ਇਸ ਬਾਦਸ਼ਾਹ ਦਾ ਨਾਮ ਸੀ ਸ਼ਾਹ ਰਜਾ ਪਹਿਲਵੀ, ਜਿਸ ਦਾ ਜਨਮ ਉੱਨੀ ਸੌ ਉੱਨੀ ਈਸਵੀ ਵਿੱਚ ਹੋਇਆ ਤੇ ਸਤਾਈ ਜੁਲਾਈ ਉੱਨੀ ਸੌ ਅੱਸੀ ਈਸਵੀ ਨੂੰ ਇਸ ਰਾਜੇ ਦੀ ਮੌਤ ਹੋਈ ਸੀ। ਪਹਿਲਾਂ ਇਸ ਸ਼ਹਿਰ ਵਿੱਚ ਸਿੱਖ ਬਹੁ ਗਿਣਤੀ ਵਿੱਚ ਰਹਿੰਦੇ ਸਨ, ਪਰ ਅੱਜ ਦੇ ਸਮੇਂ ਵਿੱਚ ਇਸ ਸ਼ਹਿਰ ਵਿੱਚ ਸਿੱਖਾਂ ਦੀ ਆਬਾਦੀ ਥੋੜ੍ਹੀ ਘਟ ਗਈ ਹੈ। ਜਦੋਂ ਇਰਾਨ ਦੇ ਵਿੱਚ ਇਸਲਾਮਿਕ ਕ੍ਰਾਂਤੀ ਆਈ ਤਾਂ ਉੱਥੋਂ ਦੇ ਸਿੱਖ ਜ਼ਿਆਦਾਤਰ ਤਹਿਰੀਨ ਵਰਗੇ ਹੋਰ ਦੇਸ਼ਾਂ ਵਿੱਚ ਚਲੇ ਗਏ। ਇਸ ਸਮੇਂ ਪੂਰੇ ਇਰਾਨ ਦੇ ਵਿੱਚ ਦੋ ਸੌ ਸਿੱਖ ਪਰਿਵਾਰ ਰਹਿ ਰਹੇ ਹਨ ਅਤੇ ਇਸ ਜ਼ਾਹਿਦਾਨ ਸ਼ਹਿਰ ਵਿੱਚ ਸਿਰਫ ਪੰਦਰਾਂ ਕੁ ਪਰਿਵਾਰ ਹੀ ਸਿੱਖਾਂ ਦੇ ਬਚੇ ਹਨ। ਇਸ ਸ਼ਹਿਰ ਵਿੱਚ ਗੁਰੂ ਘਰ ਵੀ ਅੱਜ ਮੌਜੂਦ ਹੈ। ਅੱਜ ਸਿੱਖ ਇਰਾਨ ਦੇ ਵਿੱਚ ਜ਼ਿਆਦਾਤਰ ਆਟੋ ਸਪੇਅਰਸ ਪਾਰਟ ਦਾ ਕੰਮ ਕਰਦੇ ਹਨ। ਹਾਲਾਤ ਵੀ ਉਹਨਾਂ ਦੇ ਕਾਫੀ ਹੱਦ ਤੱਕ ਠੀਕ ਹਨ। ਸੋ ਇਹ ਸੀ ਸਾਰੀ ਕਹਾਣੀ ਇਰਾਨ ਵਿੱਚ ਵਸਦੇ ਸਿੱਖਾਂ ਦੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।